ਤੁਸੀਂ ਦੇਖ ਰਹੇ ਹੋ wishav warta TV। ਮੈਂ ਗੁਰਪੁਨੀਤ ਸਿੰਘ ਸਿੱਧੂ ਤੁਹਾਡਾ ਪ੍ਰੋਗਰਾਮ ਸਮੁੰਦਰੋਂ ਪਾਰ ਦੇ ਵਿੱਚ ਸਵਾਗਤ ਕਰਦਾ ਹਾਂ। ਅੱਜ ਸਾਡੇ ਨਾਲ ਸਰਦਾਰ ਕੇਵਲ ਸਿੰਘ ਸੰਧੂ ਜੀ ਜੁੜੇ ਹੋਏ ਹਨ, ਜਿਹੜੇ ਕਿ ਇੱਥੋਂ ਦੇ ਉੱਘੇ ਸਮਾਜ ਸੇਵੀ ਨੇ, ਹਰ ਪੱਖ ਤੋਂ ਪਰਪੱਕ ਨੇ, ਤੇ ਇਹਨਾਂ ਤੋਂ ਆਪਾਂ ਪਿਛਲੇ 50 ਸਾਲਾਂ ਦੇ ਵਿੱਚ ਇਹਨਾਂ ਦੀਆਂ ਕੁਝ ਖੱਟੀਆਂ ਮਿੱਠੀਆਂ ਯਾਦਾਂ ਬਾਰੇ ਜਾਣੂ ਕਰਾਵਾਂਗੇ ਤੁਹਾਨੂੰ। ਸਰਦਾਰ ਕੇਵਲ ਸਿੰਘ ਸੰਧੂ ਜੀ, ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ ਜੀ। ਜੀ ਆਇਆਂ ਨੂੰ।
wishav warta programme ਦੇ ਸਮੁੰਦਰੋਂ ਪਾਰ ਪ੍ਰੋਗਰਾਮ ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ ਜੀ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੰਧੂ ਸਾਹਿਬ, ਜਿਵੇਂ ਕਿ ਆਪਾਂ ਪਿਛਲੇ ਐਪੀਸੋਡ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਦੱਸਿਆ ਸੀਗਾ ਵੀ ਇੱਥੇ ਇੱਕ ਕੈਮਲ ਟ੍ਰੇਨ ਵੀ ਚੱਲਦੀ ਸੀਗੀ, ਤੇ ਇੱਥੇ ਆਪਾਂ ਉਹਨਾਂ ਨੂੰ ਪੁਆਇੰਟ ਕੈਪਟਨ ਕੁੱਕ ਜਦੋਂ ਇਸ ਧਰਤੀ ਤੇ ਆਏ ਸੀ, ਉਹਨਾਂ ਬਾਰੇ ਆਪਾਂ ਇਹਨਾਂ ਨੂੰ ਦਰਸ਼ਕਾਂ ਨੂੰ ਜਾਣੂ ਕਰਵਾਇਆ ਸੀਗਾ। ਅੱਜ ਅਸੀਂ ਤੁਹਾਡੇ ਬਾਰੇ ਜਾਣਨਾ ਚਾਹੁੰਦੇ ਹਾਂ ਵੀ ਜਦੋਂ ਤੁਸੀਂ 50 ਸਾਲ ਪਹਿਲਾਂ ਇਸ ਧਰਤੀ ਤੇ ਆਏ ਸੀਗੇ, ਤੁਸੀਂ ਇੱਥੇ ਆ ਕੇ ਕਾਰੋਬਾਰ ਕੀਤਾ ਸੀ ਪਹਿਲਾਂ ਕਿ ਨੌਕਰੀ ਕੀਤੀ ਸੀ ਪਹਿਲਾਂ?
ਜਿਵੇਂ ਆਪਾਂ ਗੱਲ ਸ਼ੁਰੂ ਕੀਤੀ ਹੈ ਕਿ ਜਦੋਂ ਅਸੀਂ ਪੱਕੇ ਹੋਏ ਇੱਥੇ, ਜਦੋਂ ਇਹਨਾਂ ਨੇ ਐਮਨੈਸਟੀ ਡਿਕਲੇਅਰ ਕਰਕੇ ਅਸੀਂ ਐਮਨੈਸਟੀ 'ਚ ਪੱਕੇ ਹੋਏ ਹਾਂ, ਜਿਹਨੂੰ ਇੱਕ ਆਮ ਮਾਫੀ ਦਾ ਜਿਵੇਂ ਐਲਾਨ ਹੁੰਦਾ ਨਾ ਕਿ ਜਿਹੜੇ ਬੰਦੇ ਵੀ ਉਸ ਤਰੀਕ ਤੱਕ 1976 ਦੇ ਦਸੰਬਰ ਤੱਕ ਇੱਥੇ ਸੀਗੇ ਇਸ ਧਰਤੀ ਤੇ, ਜਿੰਨੇ ਇਲੀਗਲ ਬੰਦੇ ਸੀ, ਉਹ ਸਾਰੇ ਗਵਰਨਮੈਂਟ ਨੇ ਕਿਹਾ ਵੀ ਤੁਸੀਂ ਆਓ ਤੇ ਅਸੀਂ ਮੋਹਰਾਂ ਲੈ, ਕਿਉਂਕਿ ਉਹ ਉਸੇ ਜਦੋਂ ਇਹਨਾਂ ਨੇ ਆਸਟ੍ਰੇਲੀਆ ਖੋਲ੍ਹਿਆ ਤਾਂ ਉਸੇ ਪਾਲਿਸੀ ਦੇ ਅੰਦਰ ਇਹਨਾਂ ਨੇ ਕਿਹਾ ਵੀ ਫਿਰ ਇਹਨਾਂ ਨੂੰ ਵਰਕਰਾਂ ਦੀ ਲੋੜ ਹੋਈ।
ਜੀ। ਜੀ।
ਜਦੋਂ ਆਸਟ੍ਰੇਲੀਆ ਓਪਨ ਕੀਤਾ ਤਾਂ ਇਹਨਾਂ ਨੇ ਫਿਰ ਮਤਲਬ ਉਸ ਹਿਸਾਬ ਨਾਲ ਖੋਲ੍ਹਿਆ ਆਸਟ੍ਰੇਲੀਆ ਕਿ ਉਹਨਾਂ ਨੂੰ ਵੀ ਸਾਨੂੰ ਵਰਕਰ ਚਾਹੀਦੇ ਨੇ, ਤੇ ਉਹ ਸਭ ਦੇ ਉਹਨਾਂ ਨੂੰ ਪੱਕਿਆਂ ਦੀਆਂ ਮੋਹਰਾਂ ਲਾਈਆਂ।
ਜੀ।
ਤੇ ਪੱਕੇ ਹੋਣ ਤੋਂ ਬਾਅਦ ਹੀ ਐਕਚੁਅਲੀ ਇੱਥੇ ਬੰਦੇ ਦੀ ਜ਼ਿੰਦਗੀ ਜਿਹੜੀ ਉਹ ਸ਼ੁਰੂ ਹੁੰਦੀ ਹੈ।
ਜੀ।
ਤੇ ਉਹ ਸ਼ੁਰੂ ਇਸ ਤਰ੍ਹਾਂ ਹੁੰਦੀ ਹੈ ਕਿ ਫਿਰ ਤੁਸੀਂ ਆਪਣੀ ਆਪਣੀ ਵੀ ਤੁਹਾਡੀ ਕੈਪੇਬਿਲਿਟੀ ਕੀ ਹੈ ਤੇ ਤੁਹਾਡੀ ਐਜੂਕੇਸ਼ਨ ਕੀ ਹੈ, ਤੁਸੀਂ ਮੈਨੂਅਲ ਕੰਮ ਕਰਨ 'ਚ ਇੰਟਰਸਟਿਡ ਹੋ ਜਾਂ ਤੁਸੀਂ ਕਲੈਰੀਕਲ ਕੰਮ ਕਰ ਸਕਦੇ ਹੋ ਜਾਂ ਕੋਈ ਐਡਮਿਨਿਸਟ੍ਰੇਟਿਵ ਕੰਮ ਕਰ ਸਕਦੇ ਹੋ। ਉਸ ਹਿਸਾਬ ਨਾਲ ਬੰਦਾ ਆਪਣੇ ਆਪ ਨੂੰ ਗੇਜ ਕਰਕੇ ਤੇ ਉਹੋ ਜਿਹੀ ਨੌਕਰੀ ਜਾਂ ਉਹੋ ਜਿਹਾ ਕੰਮ ਭਾਲਣ ਦੀ ਕੋਸ਼ਿਸ਼ ਕਰਦਾ ਹੈ। ਹਾਂ।
ਫਿਰ ਸੰਧੂ ਸਾਹਿਬ, ਤੁਸੀਂ ਕੀ ਚੁਣਿਆ ਵੀ ਮੈਂ ਕਿਹੜੇ ਕਿਹੜੇ ਸਟਰੀਮ ਦੇ ਵਿੱਚ ਜਾ ਕੇ ਕਿੱਥੋਂ ਮੈਂ ਨੌਕਰੀ ਕਰਾਂ, ਵੀ ਕਿਹੜਾ ਮੇਰਾ ਇੱਕ ਪਹਿਲਾ ਸਟੈਪ ਕੀ ਸੀ ਤੁਹਾਡਾ ਜੀ?
ਹਾਂ ਗੁਰਪ੍ਰੀਤ ਜੀ, ਜਿਵੇਂ ਕਿ ਇੰਡੀਆ ਵਿੱਚ ਤੁਹਾਨੂੰ ਦੱਸਿਆ ਕਿ ਮੇਰੀ ਬੈਕਗ੍ਰਾਉਂਡ ਕਲੈਰੀਕਲ ਬੈਕਗ੍ਰਾਉਂਡ ਸੀ, ਕਲੈਰੀਕਲ ਕੰਮ ਕਰਨ ਦੀ, ਤੇ ਮੈਂ ਚਾਹੁੰਦਾ ਸੀ ਕਿ ਮੈਂ ਕੋਈ ਆਫਿਸ ਵਰਕ ਹੀ ਇੱਥੇ ਲੱਭਾਂ ਤੇ ਤਾਂ ਕਿ ਜ਼ਿੰਦਗੀ ਸੌਖੀ ਹੋਵੇ, ਕਿਉਂਕਿ ਜੇ ਇਹੋ ਜਿਹੇ ਖੁਸ਼ਹਾਲ ਕੰਟਰੀ ਵਿੱਚ ਆ ਕੇ ਵੀ ਅਸੀਂ ਮਿੱਟੀ ਨਾਲ ਮਿੱਟੀ ਹੋਣਾ ਹੈ, ਤਾਂ ਮੈਂ ਚਾਹੁੰਦਾ ਸੀ ਮੈਂ ਤਾਂ ਦਫ਼ਤਰੀ ਕੰਮ ਹੀ ਭਾਲਣਾ, ਕੋਈ ਮੈਂ ਬਹੁਤਾ ਸਖਤ ਕੰਮ ਕਰਨ 'ਚ ਮੈਂ ਬਹੁਤਾ ਇੰਟਰਸਟ ਨਹੀਂ ਸੀ।
ਜੀ। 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 ਜੀ।
ਹਾਲਾਂਕਿ ਮੈਂ ਜਿੰਨਾ ਸੱਜਣਾ ਕੋਲੇ ਆਇਆ ਸੀ ਉਹਨਾਂ ਨੇ ਮੈਨੂੰ ਇਹੀ ਸਲਾਹ ਦਿੱਤੀ, ਕਿਉਂਕਿ ਉਹ ਕੇਲੇ ਦੀ ਬਹੁਤ ਵੱਡੀ ਫਾਰਮਿੰਗ ਕਰਦੇ ਸੀਗੇ।
ਜੀ।
ਤੇ ਸ਼ਾਇਦ ਤੁਹਾਨੂੰ ਪਤਾ ਨਹੀਂ ਕਿ ਆਸਟ੍ਰੇਲੀਆ ਦਾ ਉਹ ਜਦੋਂ ਅਸੀਂ ਆਏ ਹਾਂ ਉਦੋਂ ਆਸਟ੍ਰੇਲੀਆ ਦਾ ਤਕਰੀਬਨ 75% ਕੇਲਾ ਜਿਹੜਾ ਉਹ ਆਪਣੇ ਸਿੱਖ ਪੈਦਾ ਕਰਦੇ ਸੀ।
ਜੀ।
ਜਿਹੜਾ ਆਸਟ੍ਰੇਲੀਆ ਦੀ ਜਿੰਨੀ ਕੇਲੇ ਦੀ ਮਤਲਬ ਉਪਜ ਹੈ, ਉਹ ਸਾਰੇ ਪੰਜਾਬੀ ਸਿੱਖ ਕਰਦੇ ਸੀ। ਉਹ ਇੱਥੇ ਬਹੁਤ ਵੱਡਾ ਮਸ਼ਹੂਰ ਕਸਬਾ ਹੈ, ਉਹਨੂੰ ਵਲਗੂਲਗਾ ਕਹਿੰਦੇ ਆ। ਉੱਥੋਂ ਦੇ ਸਾਰੇ ਫਾਰਮਰ ਜਿਹੜੇ ਆਪਣੇ ਸਿੱਖ ਨੇ, ਕੋਈ ਵਿਲੀਅਮ ਸਿੰਘ ਹੈ, ਕੋਈ ਜਿੰਮੀ ਸਿੰਘ ਹੈ, ਕੋਈ ਹੁਸਨਾ ਸਿੰਘ ਹੈ, ਉਹ ਸਾਰੇ ਸਿੰਘ ਸੀ।
ਜੀ। ਜੀ।
ਮਤਲਬ ਤੁਸੀਂ ਸਬਜ਼ੀ ਮੰਡੀ 'ਚ ਅੱਜ ਵੀ ਜਾਓ ਤਾਂ ਜਿਹੜੇ ਕੇਲਿਆਂ ਦੇ ਬਕਸਿਆਂ ਤੇ ਉਹ ਨਾਂ ਹੋਣਗੇ, ਸਿੰਘ ਹੋਣਗੇ ਉਹਨਾਂ ਦੇ।
ਜੀ।
ਤੇ ਮੈਨੂੰ ਉਹਨਾਂ ਨੇ ਇਹ ਸਲਾਹ ਦਿੱਤੀ ਬਈ ਤੁਸੀਂ ਭਾਜੀ ਸਾਡੇ ਨਾਲ, ਅਸੀਂ ਤੁਹਾਨੂੰ 10 ਏਕੜ ਕੇਲੇ ਦਾ ਫਾਰਮ ਲੈ ਦਿੰਦੇ ਆ ਤੇ ਤੁਸੀਂ ਉਹਨੂੰ ਲੁੱਕ ਆਫਟਰ ਕਰੋ ਤੇ ਆਪਣੀ ਜ਼ਿੰਦਗੀ ਸ਼ੁਰੂ ਕਰੋ।
ਜੀ।
ਤੇ ਮੈਂ ਜਦੋਂ ਉਹਨਾਂ ਨੂੰ ਕੰਮ ਕਰਦੇ ਦੇਖਿਆ, ਪਰ ਉਹ ਕੰਮ ਬਹੁਤ ਸਖਤ ਮਿਹਨਤ ਦਾ ਕੰਮ ਸੀ ਉਹ।
ਜੀ।
ਤੇ ਮੈਂ ਤਾਂ ਜ਼ਿੰਦਗੀ 'ਚ ਉੱਥੇ ਫਾਰਮ, ਮਤਲਬ ਫਾਰਮਿੰਗ ਬੈਕਗ੍ਰਾਉਂਡ ਆ ਸਾਡੀ, ਕਿਸਾਨੀ ਬੈਕਗ੍ਰਾਉਂਡ, ਪਰ ਉੱਥੇ ਮੈਂ ਰੋਟੀ ਲੈਣ ਤਾਂ ਜ਼ਰੂਰ ਕਿਤੇ ਚਲਿਆ, ਰੋਟੀ ਦੇਣ ਜ਼ਰੂਰ ਚਲੇ ਗਿਆ, ਪਰ ਮੈਂ ਹੱਥੀਂ ਕੰਮ ਬਹੁਤਾ ਕੀਤਾ ਨਹੀਂ ਉੱਥੇ ਕੋਈ।
ਜੀ।
ਤੇ ਮੇਰੀ ਬੈਕਗ੍ਰਾਉਂਡ ਆਫਿਸ ਵਰਕ ਦੀ ਹੈ। ਤੇ ਮੈਂ ਇਸ ਕਰਕੇ ਮੈਂ ਸੋਚਿਆ ਵੀ ਨਹੀਂ ਯਾਰ, ਮੈਂ ਤਾਂ ਕਿਸੇ ਚੰਗੇ ਸਿਟੀ ਜਾਵਾਂਗੇ, ਪਿੰਡਾਂ 'ਚ ਇੱਥੇ ਜਵਾਕ ਵੀ ਗਾਂਹ ਕੱਲ੍ਹ ਨੂੰ ਬੱਚੇ ਆਉਣਗੇ ਤਾਂ ਫਿਰ ਉਹਨਾਂ ਨੂੰ ਪੜ੍ਹਾਉਣਾ ਵੀ ਆ। ਤੇ ਮੈਂ ਸੋਚਿਆ ਵੀ ਮੈਂ ਕਿਸੇ ਸ਼ਹਿਰ ਹੀ ਚਲਾ ਜਾ ਚੰਗਾ। ਤਾਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਨਹੀਂ, ਤੁਸੀਂ ਮੈਨੂੰ ਸਿਡਨੀ ਛੱਡ ਦਿਓ। ਤੇ ਮੈਂ ਕਿਸੇ ਉਹਨਾਂ ਨੇ ਫਿਰ ਇੱਕ ਦੋ ਬੰਦੇ ਉੱਥੇ ਉਹਨਾਂ ਕੋਲ ਉਹਨਾਂ ਦੇ ਵਾਕਫ ਸੀ, ਮੈਨੂੰ ਉੱਥੇ ਉਹ ਸਿਡਨੀ ਛੱਡ ਗਏ।
ਜੀ।
ਤੇ ਮੈਂ ਆਪਣੀ ਜ਼ਿੰਦਗੀ ਦੀ ਜਿਹੜੀ ਹੈ ਨੌਕਰੀ ਭਾਲਣ ਦੀ ਜਿਹੜੀ ਮੇਰੀ ਉਹ ਸਟਰਗਲ ਸ਼ੁਰੂ ਹੋਈ।
ਜੀ।
ਤਾਂ ਫਿਰ ਮੈਂ ਸਾਨੂੰ ਪਹਿਲੀ, ਕਿਉਂਕਿ ਉੱਥੇ ਜਿੰਨਾ ਚਿਰ ਨੌਕਰੀ ਨਹੀਂ ਮਿਲਦੀ ਸੀ ਕੋਈ ਆਫਿਸ ਜਾ ਮੈਨੂੰ, ਤਾਂ ਉੱਥੇ ਜਿਹੜੇ ਮੁੰਡੇ ਸੀ ਉਹ ਇੱਕ ਅਸੀਂ ਰਿਚਮੰਡ ਸਬਰਬ ਹੈ ਸਿਡਨੀ ਵਿੱਚ, ਉੱਥੇ ਨਿੰਬੂਆਂ ਦਾ ਬਾਗ ਸੀਗਾ।
ਜੀ।
ਤੇ ਉੱਥੇ ਅਸੀਂ ਪਹਿਲੀ ਮੇਰੀ ਜੌਬ ਸੀ ਉਹ ਨਿੰਬੂ ਤੋੜਨ ਦੀ ਸੀ। ਅਸੀਂ ਨਿੰਬੂ ਤੋੜੇ ਉੱਥੇ, ਤੇ ਨਿੰਬੂ ਤੋੜ ਕੇ ਫਿਰ ਉੱਥੇ ਮੈਨੂੰ ਦੋ ਚਾਰ ਬੰਦੇ ਹੋਰ ਮਿਲੇ, ਮਾਲਵੇ ਦੇ, ਮੋਗੇ ਦੇ ਆਲੇ ਦੁਆਲੇ ਦੇ ਮੁੰਡੇ ਮਿਲੇ। ਫਿਰ ਅਸੀਂ ਉੱਥੋਂ ਸਾਰੇ ਦੋ ਤਿੰਨ ਜਣੇ ਇਹ ਕਰਕੇ ਅਸੀਂ ਗ੍ਰਿਫਿਥ, ਇੱਥੇ ਬਹੁਤ ਮਸ਼ਹੂਰ ਟਾਊਨ ਹੈ ਨਿਊ ਸਾਊਥ ਵੇਲਸ 'ਚ ਗ੍ਰਿਫਿਥ, ਉੱਥੇ ਫਾਰਮਿੰਗ ਦਾ ਬਹੁਤ ਵੱਡਾ ਮਤਲਬ ਹੈਗਾ ਸੈਂਟਰ ਆ ਉਹ, ਤੇ ਉੱਥੇ ਬਹੁਤ ਸੌਖਾ ਕੰਮ ਮਿਲ ਜਾਂਦਾ ਸੀਗਾ।
ਜੀ।
ਤੇ ਅਸੀਂ ਵੀ ਮਨ 'ਚ ਇਹੀ ਸੋਚਿਆ ਵੀ ਚਲੋ ਜਿੰਨਾ ਚਿਰ ਆਪ ਫਾਰਮਿੰਗ ਕਰਨ ਨਾਲੋਂ ਅਸੀਂ ਥੋੜ੍ਹੀ ਜਿਹੀ ਖੇਤ ਮਜ਼ਦੂਰੀ ਕਰਕੇ ਦੇਖੀਏ। ਤੇ ਅਸੀਂ ਪਹਿਲਾ ਕੰਮ ਜਿਹੜਾ ਉਹ ਸ਼ੁਰੂ ਕੀਤਾ, ਉਹ ਐਪਲ ਤੋੜਨ ਦੀ, ਸੰਤਰੇ ਤੋੜਨ ਦੀ, ਨਿੰਬੂ ਤੋੜਨ ਦੀ, ਗਾਜਰਾਂ ਪੁੱਟਣ ਦੀ, ਗੰਢੇ ਪੁੱਟਣ ਦੀ, ਇਹੋ ਜਿਹਾ ਕੰਮ ਸਾਨੂੰ ਜਿਹੜਾ ਜਿਵੇਂ ਆਮ ਡੇਲੀ ਵੇਜਸ ਵਾਂਗੂ ਅਸੀਂ ਕੰਮ ਸ਼ੁਰੂ ਕੀਤਾ।
ਤੇ ਤੁਸੀਂ ਉੱਥੋਂ ਦੀ ਸਿਡਨੀ ਤੋਂ ਫਿਰ ਤੁਸੀਂ ਗ੍ਰਿਫਿਥ ਆ ਗਏ।
ਹਾਂ, ਗ੍ਰਿਫਿਥ ਆ ਗਏ ਸਿਡਨੀ ਤੋਂ।
ਤੇ ਮੈਲਬਨ ਕਦੋਂ ਆਏ ਤੁਸੀਂ? ਇਹ ਸਾਨੂੰ ਦਰਸ਼ਕਾਂ ਨੂੰ ਜ਼ਰੂਰ ਦੱਸੋ ਵੀ ਜੋ ਸਿਡਨੀ ਕਿੰਨਾ ਚਿਰ ਰਹੇ, ਫਿਰ ਤੁਸੀਂ ਕਦੋਂ ਮੈਲਬਨ ਆਏ ਤੇ ਉਦੋਂ ਕਿੰਨੀ ਕੁ ਆਬਾਦੀ ਹੁੰਦੀ ਸੀ ਸਿੱਖਾਂ ਦੀ?
ਹਾਂਜੀ, ਅਸੀਂ ਦਰਅਸਲ ਮੇਰੇ ਇੱਕ ਮਿੱਤਰ ਹੈ ਇੱਥੇ, ਉਹ ਹੱਥਾਂ ਦੇ ਬੜੇ ਸੁੱਚੇ ਬੰਦੇ ਸੀ, ਸਰਦਾਰ ਪ੍ਰੀਤਮ ਸਿੰਘ ਚੁੱਗਾ। ਤਾਂ ਮੈਂ ਤੇ ਉਹ ਅਸੀਂ ਉਹ ਉਹਨਾਂ ਨੂੰ ਮਤਲਬ ਖਰਾਦ ਦਾ ਕੰਮ ਕਾਫੀ ਵਧੀਆ ਆਉਂਦਾ ਸੀ ਉਹਨਾਂ ਨੂੰ।
ਹਾਂਜੀ।
ਤਾਂ ਉਹਨਾਂ ਨੂੰ ਉੱਥੇ ਜਦੋਂ ਅਸੀਂ ਗ੍ਰਿਫਿਥ ਸੀ ਤਾਂ ਉਹਨਾਂ ਨੂੰ ਇੱਕ ਉੱਥੇ ਜਿਵੇਂ ਕਿਸਾਨਾਂ ਦੀਆਂ ਲੋੜਾਂ, ਕਿਸੇ ਨੇ ਹਾਰਵੈਸਟਾਂ ਦਾ, ਹਲਾਂ ਦਾ, ਇਹੋ ਜਿਹਾ ਕੰਮ ਉਹਨਾਂ ਨੂੰ ਕਾਫੀ ਉਹ ਖਰਾਦ ਤੋਂ ਕੰਮ, ਉੱਥੇ ਖਰਾਦ ਦਾ ਇੱਕ ਬਹੁਤ ਵੱਡਾ ਕਾਰਖਾਨਾ ਲੱਗਾ ਸੀ ਉੱਥੇ, ਤੇ ਉਹਨਾਂ ਨੂੰ ਉੱਥੇ ਜਾਬ ਮਿਲ ਗਈ।
ਤਾਂ ਜਦੋਂ ਉੱਥੇ ਉਹਨਾਂ ਨੂੰ ਜਾਬ ਮਿਲ ਗਈ ਤਾਂ ਉਹ ਮੈਨੂੰ ਫਿਰ, ਸਾਡਾ ਪਿਆਰ ਸੀ ਆਪਸ ਵਿੱਚ, ਤੋਂ ਮੈਨੂੰ ਕਹਿੰਦੇ ਵੀ ਕੱਲ ਕੋਈ ਨਹੀਂ, ਆਪਾਂ ਤੂੰ ਹੌਲੀ ਹੌਲੀ, ਮੈਨੂੰ ਕੰਮ ਮਿਲ ਗਿਆ ਵੀ ਤੂੰ ਆਪਾਂ ਜਿੰਨਾ ਚਿਰ ਤੁਹਾਨੂੰ ਨਹੀਂ ਕੰਮ ਮਿਲਦਾ ਤਾਂ ਤੁਸੀਂ ਇੱਥੇ ਆਪਾਂ ਇਕੱਠੇ ਰਹਿੰਦੇ ਹਾਂ। ਅਸੀਂ ਫਿਰ ਦੋਨੋਂ ਜਿਹੜੇ 2-3 ਸਾਲ ਅਸੀਂ ਉੱਥੇ ਇਕੱਠੇ ਰਹੇ, 2 ਸਾਲ। ਤਾਂ ਫਿਰ ਅਸੀਂ ਉਹਨਾਂ ਨੇ ਜਦੋਂ ਕੰਮ ਮਿਲ ਗਿਆ ਤਾਂ ਮੈਂ, ਤੁਸੀਂ ਹੈਰਾਨ ਹੋਵੋਗੇ ਕਿ ਮੈਂ ਇਦਾਂ ਹੀ ਕਰਦੇ ਕਰਾਉਂਦੇ ਉੱਥੇ ਇੱਕ ਰੇਲਵੇ ਯਾਰਡ ਜਿਹਾ ਸੀ ਗ੍ਰਿਫਿਥ, ਤਾਂ ਮੈਂ ਉੱਥੇ ਮੈਨੂੰ ਯਾਦ ਆ ਹਲੇ ਮਿਸਟਰ ਹਾਲੈਂਡ ਸੀ ਇੰਸਪੈਕਟਰ ਰੇਲਵੇ ਦਾ, ਤੇ ਮੈਂ ਉਹਨੂੰ ਜਾ ਕੇ ਇਦਾਂ ਹੀ ਜਦੋਂ ਬੁਲਾਇਆ ਜਾ ਕੇ ਵੀ ਹੈਲੋ, how are you, ਤਾਂ ਇੰਨੀ ਕੁ ਮੈਨੂੰ ਥੋੜ੍ਹੀ ਜਿਹੀ ਅੰਗਰੇਜ਼ੀ ਆਉਂਦੀ ਸੀਗੀ ਉਦੋਂ।
ਜੀ
ਤਾਂ ਉਹ ਮੈਨੂੰ ਕਹਿੰਦਾ ਵੀ, ਮੈਂ ਉਹਨੂੰ ਕਿਹਾ ਵੀ I'm looking for work. ਉਹ ਕਹਿੰਦਾ ਹਾਂ ਹਾਂ, ਤੈਨੂੰ ਕੰਮ ਦੇ ਦਿਆਂ। ਤੇ ਮੈਨੂੰ ਪਹਿਲੀ ਪਹਿਲੀ ਜਾਬ ਜਿਹੜੀ ਸਾਡੀ, ਉਹਨੂੰ ਫੈਟਨਰ ਗੈਂਗਸ ਕਹਿੰਦੇ, ਜਿਹੜੇ ਲੋਕ ਰੇਲਵੇ ਦੇ ਲਾਈਨਾਂ ਹੁੰਦੀਆਂ ਉਹਨਾਂ ਦੇ ਅੰਦਰ ਪਹਿਲਾਂ ਉਹਦਾ ਲੱਕੜ ਦੀ ਸਲੀਪਰ ਕਹਿੰਦੇ ਇਹਨਾਂ ਨੂੰ, ਉਹ ਲੱਕੜ ਦੇ ਜਿਹੜੇ ਉਹ ਪਟੜੀ ਦੇ ਥੱਲੇ ਵਿਛਾਏ ਜਾਂਦੇ ਆ।
ਜੀ ਜੀ
ਤਾਂ ਉਸ ਗੈਂਗ ਵਿੱਚ ਮੈਂ ਆਪਣੀ ਜਿਹੜੀ ਪਹਿਲੀ ਜਾਬ ਮੈਂ ਲੱਭੀ, ਭਾਵੇਂ ਉਹ ਦਫ਼ਤਰੀ ਕੰਮ ਤਾਂ ਨਹੀਂ ਸੀ, ਪਰ ਇੰਨਾ ਭਾਰਾ ਕੰਮ ਵੀ ਨਹੀਂ ਸੀ ਕਿ ਤੁਸੀਂ ਕਰ ਨਾ ਸਕੋ।
ਜੀ।
ਤੇ ਇਸ ਕਰਕੇ ਮੇਰੀ ਪਹਿਲੀ ਜਾਬ ਮੈਂ ਉਦੋਂ ਹਜੇ ਮੇਰੇ ਪੱਕੇ ਹੋਣ ਦੀ ਮੋਹਰ ਵੀ ਨਹੀਂ ਸੀ ਲੱਗੀ, ਤੇ ਆਪਣੀ ਪਰਮਾਤਮਾ ਦੀ ਕਿਰਪਾ ਨਾਲ ਮੈਨੂੰ ਪਹਿਲੀ ਜਾਬ ਵੀ ਉਹ ਲੱਗ ਗਈ ਉੱਥੇ। ਹਾਂ, ਇਹ 75 ਦੀ ਗੱਲ ਹੈ ਜੀ।
ਇਹ ਕਿਹੜੇ ਸੰਨ ਦੀ ਗੱਲ ਹੈ ਜਦੋਂ ਤੁਸੀਂ ਗ੍ਰਿਫਿਥ ਵਿੱਚ ਪਹਿਲੀ 75 ਦੇ ਵਿੱਚ ਤੁਸੀਂ ਰੇਲਵੇ ਸਰਵਿਸਿਜ਼ ਜੁਆਇਨ ਕਰ ਲਈ ਸੀ?
75, ਹਾਂ, ਰੇਲਵੇ ਜੁਆਇਨ ਕਰ ਲਈ ਰੇਲਵੇ, ਹਾਂ।
ਤੇ ਫਿਰ ਮੈਲਬਨ ਦਾ ਕਿਵੇਂ ਤੁਹਾਡਾ ਹੋਇਆ ਵੀ ਮੈਲਬਨ ਕਿਵੇਂ ਸਬੱਬ ਬਣਿਆ ਵੀ ਮੈਲਬਨ 'ਚ ਜਾ ਕੇ ਰਹਿੰਦੇ ਆ?
75 ਤੋਂ ਬਾਅਦ ਜਦੋਂ ਅਸੀਂ ਉੱਥੇ 6 ਮਹੀਨੇ ਸਾਲ ਲੱਗਿਆ ਸਾਡਾ ਉੱਥੇ, 10 ਕੁ ਮਹੀਨੇ ਲੱਗੇ ਸਾਡੇ, ਤਾਂ ਮੈਂ ਤੇ ਪ੍ਰੀਤਮ ਨੇ ਸਲਾਹ ਕੀਤੀ ਵੀ ਕਿਉਂਕਿ ਮੈਂ ਆਲਰੇਡੀ ਮੈਰਿਡ ਸੀਗਾ, ਮੇਰੇ ਤਿੰਨ ਬੱਚੇ ਸੀ ਆਲਰੇਡੀ, ਮੇਰੇ ਬੱਚੇ ਸਾਰੇ ਉੱਥੇ ਇੰਡੀਆ ਬੋਰਨ ਨੇ, ਤੇ ਪ੍ਰੀਤਮ ਵੀ ਮਤਲਬ ਵਿਆਹ ਹੋਇਆ ਸੀਗਾ ਉਹ, ਤੇ ਪਰ ਉਹਦੇ ਬੱਚਾ ਨਹੀਂ ਸ਼ਾਇਦ ਕੋਈ, ਸ਼ਾਇਦ ਇੱਕ ਬੱਚਾ ਸੀ, ਮੈਨੂੰ ਹੁਣ ਯਾਦ ਨਹੀਂ। ਤਾਂ ਅਸੀਂ ਉਹਨਾਂ ਨੂੰ, ਅਸੀਂ ਸਾਰੇ ਲੋਕ ਕਹਿੰਦੇ ਵੀ ਮੈਲਬਨ ਕਿਉਂਕਿ ਇੰਡਸਟਰੀਅਲ ਟਾਊਨ ਹੈ, ਇਹਨੂੰ ਫੈਕਟਰੀ ਟਾਊਨ ਕਹਿੰਦੇ। ਜਿਵੇਂ ਇੰਡੀਆ ਵਿੱਚ ਬੰਬੇ ਨੂੰ ਮਨੀ ਦੀ ਹੱਬ ਕਿਹਾ ਜਾਂਦਾ ਤੇ ਦਿੱਲੀ ਨੂੰ ਰਾਜਸੀ ਹੱਬ ਕਿਹਾ ਜਾਂਦਾ, ਇੱਥੇ ਹੀ ਸਿਡਨੀ ਨੂੰ ਇੱਥੇ ਰਾਜਸੀ ਹੱਬ ਕਿਹਾ ਜਾਂਦਾ ਤੇ ਮੈਲਬਨ ਨੂੰ ਵਰਕਿੰਗ ਕਲਾਸ ਦੀ ਹੱਬ ਕਿਹਾ ਜਾਂਦਾ। ਇੱਥੇ ਬਹੁਤ ਇੰਡਸਟਰੀ ਟਾਊਨ ਸੀ ਉਹਨਾਂ ਦੇ ਵਿੱਚ, ਜਦੋਂ ਫੈਕਟਰੀ ਵਰਕ ਜੋ ਜੇ ਕਿਸੇ ਨੇ ਕਰਨਾ ਤਾਂ ਉਹ ਮੈਲਬਨ 'ਚ ਤੁਹਾਨੂੰ ਸੌਖਾ ਮਿਲ ਜਾਂਦਾ ਸੀਗਾ।
ਜੀ
ਤੇ ਅਸੀਂ ਦੋਨਾਂ ਨੇ ਸਲਾਹ ਕੀਤੀ, ਕਿਉਂਕਿ ਉਹਦੀ ਬੈਕਗ੍ਰਾਉਂਡ ਇੰਡਸਟਰੀਅਲ ਸੀਗੀ, ਉਹਨੇ ਖਰਾਦ ਦਾ ਕੰਮ, ਮਸ਼ੀਨਾਂ ਦਾ ਕੰਮ, ਕਿਹੋ ਜਿਹਾ ਕੰਮ ਜਿਹੜਾ ਵੀ ਹੱਥਾਂ ਦਾ ਕੰਮ ਜਿਹੜਾ ਸੀਗਾ, ਉਹਨੂੰ ਮਿਲਣ ਦੀ ਬਹੁਤ ਸਾਰੀ ਮੋਟੀ ਸੰਭਾਵਨਾ ਸੀ। ਤੇ ਅਸੀਂ ਦੋਨਾਂ ਨੇ ਸਲਾਹ ਕੀਤੀ ਤੇ ਅਸੀਂ ਆਪਣੀ ਦੋਨੇ ਜਿਹੜੇ ਅਸੀਂ ਮੈਲਬਨ ਸ਼ਿਫਟ ਹੋ ਗਏ। ਤੇ ਮੈਲਬਨ ਉਹਨੂੰ ਆਉਂਦਿਆਂ ਹੀ ਉੱਥੇ ਕਾਰਖਾਨੇ 'ਚ ਜਾਬ ਮਿਲ ਗਈ। ਤੇ ਮੈਨੂੰ ਇੱਥੇ ਇੱਕ ਸਰਦਾਰ ਮਨਜੀਤ ਸਿੰਘ ਸੇਖੋਂ ਹੁੰਦੇ ਸੀਗੇ, ਬਹੁਤ ਮਸ਼ਹੂਰ ਇੰਜੀਨੀਅਰ ਸੀ ਉਹ, ਪਟਿਆਲਾ ਦੇ ਬੈਕਗ੍ਰਾਉਂਡ ਸੀ ਉਹਨਾਂ ਨੂੰ।
ਜੀ
ਤੇ ਉਹਨਾਂ ਨੇ ਸਾਨੂੰ ਕਿਹਾ ਵੀ ਕੋਈ ਨਹੀਂ, ਤੁਸੀਂ ਚਿੰਤਾ ਨਾ ਕਰੋ, ਤੁਹਾਨੂੰ ਰੇਲਵੇ 'ਚ ਜਾਬ ਮਿਲ ਜਾਊਗੀ। ਤੇ ਮੇਰੀ ਰੇਲਵੇ ਦੀ ਦੇਖ ਲਓ, ਭਾਵੇਂ ਮੇਰੀ ਉਹ ਮਜ਼ਦੂਰੀ ਬੈਕਗ੍ਰਾਉਂਡ ਸੀ ਉਹ, ਪਰ ਉਹ ਇਹਨਾਂ ਨੇ ਉਹ ਕੰਸੀਡਰ ਕਰਕੇ ਮੈਨੂੰ ਐਜ਼ ਏ ਕਲੈਰੀਕਲ ਜੌਬ ਦੇਤੀ ਇੱਥੇ ਆਉਂਦਿਆਂ ਹੀ। ਤਾਂ ਮੈਂ ਐਜ਼ ਏ ਅਸਿਸਟੈਂਟ ਕਲਾਰਕ ਭਰਤੀ ਹੋ ਗਿਆ ਇੱਥੇ। ਤੇ ਫਿਰ ਮੈਨੂੰ ਕਾਫੀ ਪਸੰਦ ਵੀ ਸੀ ਜੌਬ ਉਹ।
ਅੱਛਾ ਜੀ।
ਤੇ ਫਿਰ ਇਦੋਂ ਅਗਾਂਹ ਅੱਗੇ ਜ਼ਿੰਦਗੀ ਦਾ ਸਫ਼ਰ ਜਿਹੜਾ ਉਹ ਪੜ੍ਹਨ ਲਈ ਵੀ ਤੇ ਲੇਬਰ ਕਰਨ ਲਈ ਵੀ ਸ਼ੁਰੂ ਹੋ ਗਿਆ ਅਗਾਂਹ ਅੱਗੇ। ਹਾਂ।
ਠੀਕ ਹੈ ਜੀ। ਪਰ ਕੋਈ ਤੁਹਾਨੂੰ ਜਦੋਂ ਨੌਕਰੀ ਲੈਣ ਲੱਗੇ ਕੋਈ ਇਦਾਂ ਦੀਆਂ ਔਕੜਾਂ ਆਈਆਂ ਵੀ ਜਿਵੇਂ ਕੋਈ ਕਿਸੇ ਨੇ ਇਹ ਕਹਿ ਕੇ ਨਾ ਨੌਕਰੀ ਦਿੱਤੀ ਹੋਵੇ ਵੀ ਤੁਸੀਂ ਹੋਰ ਦੇਸ਼ ਤੋਂ ਆਏ ਹੋ ਜਾਂ ਤੁਸੀਂ ਭਾਰਤੀ ਮੂਲ ਦੇ ਇਨਸਾਨ ਹੋ, ਜਾਂ ਕੋਈ ਹੋਰ ਕੋਈ ਵਿਤਕਰਾ ਹੋਇਆ ਹੋਵੇ ਤੁਹਾਡੇ ਨਾਲ?
ਵਿਤਕਰੇ ਦਾ ਜਿਹੜਾ ਇਹ ਸਿਸਟਮ ਹੈ ਨਾ, ਜਿਵੇਂ ਆਪਾਂ ਜਿਹੜਾ ਇਹ ਜਿਹੜੀ ਜੌਬ ਵਿੱਚ ਵਿਤਕਰਾ ਇੱਕ ਹੱਦ ਤੱਕ ਹੁੰਦਾ ਹੈ। ਜਿਹੜੀਆਂ ਜਿਹੜੀਆਂ ਜਾਬਾਂ ਨੂੰ ਅਸੀਂ ਟੋਲਦੇ ਸੀ ਜਾਂ ਅਸੀਂ ਹੁੰਦੇ ਮਤਲਬ ਅਸੀਂ ਲੈਣੀਆਂ ਚਾਹੁੰਦੇ ਸੀ, ਉੱਥੇ ਬਹੁਤੀ ਵਾਰੀ ਕੋਈ ਵਿਤਕਰਾ ਬਹੁਤਾ ਖਾਸ ਨਹੀਂ ਹੁੰਦਾ, ਕਿਉਂਕਿ ਉਹਦੇ ਚ ਐਡਮਿਨਿਸਟ੍ਰੇਸ਼ਨ ਜਾਂ ਡਿਸੀਜਨ ਮੇਕਰ ਦਾ ਕੋਈ ਰੋਲ ਨਹੀਂ ਹੁੰਦਾ।
ਜੀ ਜੀ।
ਤੇ ਉਹ ਜਿਹੜਾ ਵਿਤਕਰੇ ਵਾਲੀ ਗੱਲ ਹੈ ਨਾ, ਉਹ ਉਦੋਂ ਕਿਉਂਕਿ ਆਸਟ੍ਰੇਲੀਆ ਇਹਨਾਂ ਨੇ ਆਪ ਹੀ ਤਾਂ ਖੋਲ੍ਹਿਆ ਸੀ, ਤੁਸੀਂ ਆਓ ਤੇ ਕੰਮ ਕਰੋ ਇੱਥੇ, ਤੇ ਜੇ ਵਿਤਕਰਾ ਕਰਦੇ ਤਾਂ ਫਿਰ ਇਹਨਾਂ ਕੋਲ ਆਉਣਾ ਕਿਵੇਂ ਸੀਗਾ?
ਜੀ।
ਤੇ ਵਿਤਕਰਾ ਉਹਨਾਂ ਦਿਨਾਂ 'ਚ ਜਿਹੋ ਜਿਹੀਆਂ ਜਾਬਾਂ ਅਸੀਂ ਦੇਖਦੇ ਸੀ ਨਾ, ਉਹਨਾਂ ਵਿੱਚ ਕੋਈ ਬਹੁਤਾ ਵਿਤਕਰਾ ਨਹੀਂ ਸੀਗਾ। ਤੇ ਉਹ ਇਦਾਂ ਹੈ ਵੀ ਉਹ ਜਦੋਂ ਜਦੋਂ ਅਸੀਂ ਕੰਮ ਕੀਤਾ ਤੇ ਇੱਥੇ ਇੱਕ ਆਸਟ੍ਰੇਲੀਆ 'ਚ ਇੱਕ ਜਾਂ ਸਾਰੀ ਵੈਸਟਰਨ ਵਰਲਡ ਵਿੱਚ ਇੱਕ ਇਹ ਇੱਕ ਵਧੀਆ ਸਿਸਟਮ ਹੈ ਇਹਨਾਂ ਦਾ ਕਿ ਤੁਹਾਡੀ ਐਬਿਲਿਟੀ ਮੁਤਾਬਕ ਤੁਹਾਨੂੰ ਇਹ ਕੰਮ ਦਿੰਦੇ ਆ ਤੇ ਉਹਦੇ ਮੁਤਾਬਕ ਹੀ ਤੁਹਾਨੂੰ ਪੈਸੇ ਦਿੰਦੇ ਆ।
ਜੀ।
ਇਹ ਇੱਕ ਬਹੁਤ ਵਧੀਆ ਸਿਸਟਮ ਹੈ ਇਹਨਾਂ ਦਾ। ਤੇ ਵਿਤਕਰਾ ਦੀ ਗੱਲ ਜਿਹੜੀ ਆ, ਜਦੋਂ ਬਹੁਤ ਤੁਸੀਂ ਹਾਈ ਕਲਾਸ ਜਬਾਂ ਜਿਹੜੀਆਂ ਡਿਸੀਜਨ ਮੇਕਰ ਹੁੰਦੇ, ਜਿਹਦੇ 'ਚ ਬਹੁਤ ਵੱਡੀ ਪੈਸੇ ਇਨਵੋਲਵ ਹੋਣ ਜਾਂ ਕੋਈ ਬਹੁਤ ਵੱਡਾ ਡਿਸੀਜਨ ਇਨਵੋਲਵ ਹੋਵੇ, ਉੱਥੇ ਤਾਂ ਮਾੜਾ ਮੋਟਾ ਕੁਝ ਹੋ ਸਕਦਾ, ਪਰ ਜਿਹੜੀ ਛੋਟੀਆਂ ਜਿਹੜੀਆਂ ਸਬੋਰਡੀਨੇਟ ਜੌਬ ਹੁੰਦੀਆਂ, ਉਹਨਾਂ ਵਿੱਚ ਕੋਈ ਵਿਤਕਰੇ ਦੀ ਕੋਈ ਐਸੀ ਗੱਲ ਨਹੀਂ ਹੈ।
ਜੀ। ਜੀ। ਤੇ ਇਹ ਅਸੀਂ ਜਦੋਂ ਇਤਿਹਾਸ ਤੇ ਇੱਕ ਵਾਰੀ ਨਿਗਾਹ ਮਾਰਦੇ ਹਾਂ ਤਾਂ ਅਸੀਂ ਕਿਤਾਬਾਂ ਦੇ ਵਿੱਚ ਪੜ੍ਹਿਆ ਸੀਗਾ ਵੀ ਇੱਥੇ ਇੱਕ ਵਾਈਟ ਪਾਲਿਸੀ ਵੀ ਸੀਗੀ, ਤੇ ਜੇ ਮੈਂ ਗਲਤ ਨਾ ਹੋਵਾਂ ਤਾਂ ਉਹ 1970 ਦੇ ਦਹਾਕਿਆਂ ਦੇ ਵਿੱਚ ਮੰਨੀ ਜਾਂਦੀ ਆ ਵੀ ਉਹ ਉਹਨਾਂ ਨੇ ਖਤਮ ਕਰਤੀ ਸੀਗੀ।
ਹਾਂਜੀ ਹਾਂ,
ਤਾਂ ਉਹਦਾ ਕੋਈ ਅਸਰ ਦੇਖਣ ਨੂੰ ਤੁਹਾਨੂੰ ਮਿਲਿਆ ਇੱਥੇ ਆਏ ਜਦੋਂ ਤੁਸੀਂ ਆਪਣੇ ਮੁੱਢਲੇ ਪੜਾਅ ਦੇ ਵਿੱਚ ਜਦੋਂ ਇੱਥੇ ਵਿਚਰਦੇ ਸੀ ਲੋਕਾਂ ਦੇ ਵਿੱਚ, ਤਾਂ ਕੀ ਉਹਦਾ ਅਸਰ ਦੇਖਣ ਨੂੰ ਮਿਲਦਾ ਸੀ?
ਹਾਂਜੀ ਹਾਂ। ਹਾਂ, ਉਦੋਂ ਜਿਹੜੇ ਜਿਹੜੇ ਸਾਡੇ ਤੋਂ ਵੀ ਪਹਿਲਾਂ ਜਿਹੜੇ ਸੈਟਲਮੈਂਟ ਇੱਥੇ, ਐਕਚੁਅਲੀ ਉਹਦੀ ਬੈਕਗ੍ਰਾਉਂਡ ਜਿਹੜੇ ਵਰਲਡ ਵਾਰ 2 ਜਦੋਂ ਖਤਮ ਹੋਈ ਨਾ 1942 ਵਿੱਚ, ਤਾਂ ਉਹ 'ਚ ਕਈ ਲੋਕ ਜਿਹੜੇ ਆਪਣਾ, ਕਿਉਂਕਿ Malaysia, Singapore, Papua New Guinea, Fiji, ਉੱਥੋਂ ਦੇ ਕਈ ਫੌਜੀ ਜਿਹੜੇ ਸੀ ਆਪਣੇ ਵਰਲਡ ਵਾਰ 2 ਚ ਇੱਥੇ ਬ੍ਰਿਟਿਸ਼ ਆਰਮੀ ਦੇ ਅੰਡਰ ਜਿਹੜੇ ਲੜੇ ਬ੍ਰਿਟਿਸ਼ ਕਮਾਂਡ ਦੇ ਥੱਲੇ, ਤਾਂ ਉਹ ਜਦੋਂ ਵਰਲਡ ਵਾਰ ਖਤਮ ਹੋਈ ਤਾਂ ਕਈ ਲੋਕਾਂ ਨੇ ਡਿਸੀਜਨ ਕੀਤਾ, ਉਹ ਜਿਹੜੇ ਫੌਜੀ ਸੀ ਉਹ ਜਾਂ ਤਾਂ ਫਿਜੀ ਰਹਿ ਪਏ, ਕੋਈ ਪਾਪਾ ਨਿਊ ਗਿਨੀ ਰਹਿ ਗਏ, ਕਈ ਬਹੁਤੇ ਲੋਕ ਐਕਚੁਅਲੀ ਸਿੰਗਾਪੁਰੋਂ, ਮਲੇਸ਼ੀਆ ਤੋਂ, ਪਾਪਾ ਨਿਊ ਗਿਨੀ ਤੋਂ, ਫਿਜੀ ਤੋਂ ਉਹ ਇੱਥੇ ਆਸਟ੍ਰੇਲੀਆ ਮੂਵ ਹੋ ਗਏ।
ਹਾਂਜੀ। ਜੀ।
ਤੇ ਉਹ ਜਿਹੜੀ ਜਿਹੜੀ ਤੁਸੀਂ ਗੱਲ ਕਰਦੇ ਵਾਟਰ ਆਸਟ੍ਰੇਲੀਆ, ਪਰ ਜਦੋਂ ਉਹ ਇੱਥੇ ਆਏ ਤਾਂ ਉਹਨਾਂ ਵਿਚਾਰਿਆਂ ਨੂੰ ਉਹ, ਜਿੱਥੋਂ ਤੱਕ ਮੇਰਾ ਨੌਲੇਜ ਹੈ ਕਿ ਉਹਨਾਂ ਨੂੰ ਕਈ ਵਾਰੀ ਉਹਨਾਂ ਨੂੰ ਫਾਰਮਿੰਗ ਲੇਬਰ ਕੁਆਟਰ ਕਿਹਾ ਜਾਂਦਾ ਸੀ।
ਜੀ।
ਤਾਂ ਕਈ ਵਾਰੀ ਜਦੋਂ ਫਾਰਮਿੰਗ ਬਹੁਤ ਲੇਬਰ ਇੱਥੇ ਆਏ ਜ਼ਿਆਦੇ, ਤਾਂ ਉਹ ਇੱਥੇ ਫਿਰ ਉਹਨਾਂ ਨੂੰ ਉੱਥੋਂ ਜਿਹੜੇ ਲੇਬਰ ਕੁਆਟਰ ਹੈ, ਫਾਰਮਿੰਗ ਕੁਆਟਰ, ਉੱਥੇ ਰਹਿਣਾ ਪੈਂਦਾ ਸੀ। ਜੇ ਉੱਥੇ ਵੀ ਨਹੀਂ ਜਗ੍ਹਾ ਮਿਲਦੀ ਸੀ ਉਹਨਾਂ ਨੂੰ, ਤਾਂ ਕਈ ਲੋਕਾਂ ਨੂੰ ਵਿਚਾਰਿਆਂ ਨੂੰ ਜਿਹੜੇ ਘੋੜਿਆਂ ਦੇ ਤਬੇਲੇ ਹੁੰਦੇ ਆ, ਉਹਨਾਂ ਵਿੱਚ ਆਪਣਾ ਵਸਣ ਬਸੇਰਾ ਕਰਨਾ ਪਿਆ।
ਅੱਛਾ ਜੀ।
ਤੇ ਉਹਦੇ ਵਿੱਚ ਕੰਮ ਕਰਕੇ, ਫਾਰਮ ਵਿੱਚ ਕੰਮ ਕਰਕੇ ਉਹਨਾਂ ਨੂੰ ਸੌਣ ਲਈ ਜਗ੍ਹਾ ਉੱਥੇ ਦਿੱਤੀ ਜਾਂਦੀ ਸੀ। ਤਾਂ ਇਹੋ ਜਿਹੀ ਡਿਸਕ੍ਰਿਮੀਨੇਸ਼ਨ ਹੁੰਦੀ ਕਿ ਗੋਰੇ ਆਪਣੇ ਪਰਸਨਲ ਫਾਰਮ ਲਈ ਆਪਣੇ ਘਰ ਵਿੱਚ ਕੋਈ ਜਗ੍ਹਾ ਨਹੀਂ ਸੀ ਦਿੰਦੇ ਕੰਮ ਕਰਨ ਨੂੰ।
ਤੇ ਕੀ ਇਸ ਵਿਤਕਰੇ ਦਾ ਪੰਜਾਬੀ ਵੀ ਸ਼ਿਕਾਰ ਹੋਏ ਨੇ ਉਸ ਵੇਲੇ?
ਪੰਜਾਬੀ ਵੀ ਕਾਫੀ ਉਹਨਾਂ ਦੇ ਉਹ ਜਦੋਂ 1900 ਵਰਲਡ ਵਾਰ 2 ਖਤਮ ਹੋਣ ਤੋਂ ਬਾਅਦ ਉਦੋਂ ਪੰਜਾਬੀ ਵੀ, ਬੰਗਾਲੀ ਵੀ, ਹਿੰਦੀ ਵੀ, ਹਿੰਦੂ ਯੂਪੀ ਦੇ ਤੇ ਬਹੁਤ ਲੋਕ ਆਏ ਸਾਰੇ ਕਿਸੇ ਤੇ ਉਹਨਾਂ ਵਿੱਚ ਪੰਜਾਬੀ ਵੀ ਸੀਗੇ।
ਜੀ।
ਤੇ ਪੰਜਾਬੀਆਂ ਨੇ ਤਾਂ ਮਤਲਬ ਜਿਵੇਂ ਕੋਈ ਓਰੀਜਨਲ ਨੇ ਜਾਂ ਕੋਈ ਇੱਥੇ ਆਪਣੇ ਗੋਰੀਆਂ ਨੇ, ਉਹਨਾਂ ਨਾਲ ਵਿਆਹ ਕਰਵਾ ਕੇ ਸੈਟਲ ਵੀ ਹੋਏ।
ਜੀ।
ਕਈਆਂ ਦੇ ਟੱਬਰ ਜਿਹੜੇ ਬਹੁਤ ਪੁਰਾਣੇ ਟੱਬਰ ਸੀ, ਉਹ ਇਕੱਲੇ ਬਹੁਤ ਦੇਰ ਰਹੇ, ਕਿਉਂਕਿ ਉਦੋਂ ਤੱਕ ਉਹ ਇਹ ਰੂਲ ਸੀ, ਤੁਸੀਂ ਇੱਥੇ ਜਦੋਂ ਪੱਕੇ ਹੋ ਵੀ ਗਏ ਨਾ, ਤੁਸੀਂ ਆਪਣੇ ਟੱਬਰ ਨਹੀਂ ਸੀ ਮੰਗਵਾ ਸਕਦੇ।
ਜੀ।
ਤੇ ਤੁਸੀਂ ਬਹੁਤ ਦੇਰ ਵਿਚਾਰੇ ਆਪਣੇ ਜਿਹੜੇ ਬਜ਼ੁਰਗ ਆ ਸਾਡੇ, ਉਹ ਬਹੁਤ ਦੇਰ ਇਕੱਲੇ ਰਹੇ। ਤੇ ਉਹ ਫਿਰ ਜਦੋਂ ਇਹਨਾਂ ਨੇ ਇਹ ਤਾਂ 70 ਤੋਂ ਬਾਅਦ ਆ ਕੇ ਜਾਂ ਜਦੋਂ ਇਹ ਪਾਲਿਸੀ ਖੋਲ੍ਹਿਆ ਇਹਨਾਂ ਨੇ ਕੰਟਰੀ ਉਹ, ਤਾਂ ਫਿਰ ਉਹ ਆਪਣੇ ਟੱਬਰਾਂ ਨੂੰ ਮੰਗਵਾ ਸਕੇ। ਤਾਂ
ਉਦੋਂ ਪੱਕੇ ਹੋਣਾ ਕਿੰਨਾ ਕੁ ਔਖਾ ਸੀ ਸੰਧੂ ਸਾਹਿਬ? ਆਪਣੇ ਦਰਸ਼ਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਅੱਜ ਦੇ ਸਮੇਂ ਦੇ ਵਿੱਚ ਜਦੋਂ ਵੀ ਬਹੁਤ ਵੱਡੀ ਮਾਤਰਾ ਦੇ ਵਿੱਚ ਪੰਜਾਬ ਤੋਂ ਬੱਚੇ ਇੱਥੇ ਆ ਰਹੇ ਨੇ, ਉਦੋਂ ਕਿੰਨਾ ਕੁ ਔਖਾ ਹੁੰਦਾ ਸੀਗਾ? ਕੀ ਉਹ ਔਕੜਾਂ ਸਹਿੰਦੇ ਸੀਗੇ? ਉਦੋਂ ਕਿੰਨਾ ਸਮਾਂ ਲੱਗਦਾ ਸੀਗਾ ਇੱਕ PR file ਕਰਨ ਨੂੰ, ਇੱਥੇ ਪੱਕੇ ਹੋਣ ਨੂੰ, ਤੇ ਕਿਹੜੇ ਢੰਗ ਹੁੰਦੇ ਸੀਗੇ?
ਹਰ ਕੰਟਰੀ ਵਿੱਚ ਪੱਕੇ ਹੋਣਾ ਹਮੇਸ਼ਾ ਹੀ ਔਖਾ ਰਿਹਾ, ਕਿਉਂਕਿ ਉਦੋਂ ਸਾਡਾ ਜਿਹੜਾ ਐਜੂਕੇਸ਼ਨ ਦਾ ਸਟੈਂਡਰਡ ਹੈ, ਹੁਣ ਜੇ ਅਸੀਂ ਹੁਣ ਦੇ ਬੱਚਿਆਂ ਨਾਲ ਆਪਣਾ ਸਟੈਂਡਰਡ ਕੰਪੇਅਰ ਕਰੀਏ ਐਜੂਕੇਸ਼ਨ ਦਾ, ਤਾਂ ਹੁਣ ਅਸੀਂ ਤਾਂ ਕੁਝ ਵੀ ਨਹੀਂ ਉਹਨਾਂ ਦੇ ਮੁਕਾਬਲੇ 'ਚ। ਹੁਣ ਪੜ੍ਹੇ ਲਿਖੇ ਬੱਚੇ ਆਉਂਦੇ ਆ।
ਹਾਂਜੀ।
ਜੋ ਸਾਡੀ ਸਟਰਗਲ ਪੱਕੇ ਹੋਣ ਦੀ ਹੋਰ ਤਰ੍ਹਾਂ ਦੀ ਸੀ, ਉਹਨਾਂ ਦੀ ਸਟਰਗਲ ਹੋਰ ਤਰ੍ਹਾਂ ਦੀ ਹੈ। ਪੱਕੇ ਹੋਣਾ ਹਮੇਸ਼ਾ ਹੀ ਹਰ ਕੰਟਰੀ ਵਿੱਚ ਔਖਾ ਹੀ ਰਿਹਾ। ਤੇ ਉਸ ਕਰਕੇ ਜਦੋਂ ਤੱਕ ਚਲੋ ਬਹੁਤ ਉਹਨਾਂ ਨੇ ਪਹਿਲੀ ਐਮਨੈਸਟੀ ਇਹਨਾਂ ਨੇ 76 ਦਿੱਤੀ, ਫਿਰ 78 ਵਿੱਚ ਦਿੱਤੀ, ਫਿਰ 81 ਚ ਦਿੱਤੀ ਤੇ ਫਿਰ ਇੱਕ ਸ਼ਾਇਦ 82 ਚ ਦਿੱਤੀ। ਤੇ ਉਸ ਤੋਂ ਬਾਅਦ ਜਦੋਂ ਸਟੂਡੈਂਟ ਸ਼ੁਰੂ ਹੋਣਾ, ਮਿਡ 80 ਵਿੱਚ ਸ਼ੁਰੂ ਹੋਣਾ ਸਟੂਡੈਂਟ ਹੋਏ, ਫਿਰ ਇਹਨਾਂ ਨੇ ਸੋਚਿਆ ਵੀ ਇੱਦਾਂ ਨਹੀਂ ਇਹਨਾਂ ਨੂੰ, ਕਿਉਂਕਿ ਵਰਕਰ ਉਦੋਂ ਡਿਜੀਟਲ ਵਰਲਡ ਸਾਰੀ ਦੁਨੀਆ ਤੇ ਇੰਟਰੋਡਿਊਸ ਹੋ ਚੁੱਕੀ ਸੀ, ਕੰਪਿਊਟਰ ਹੋ ਚੁੱਕੇ ਸੀ ਇੰਟਰੋਡਿਊਸ, ਤਾਂ ਫਿਰ ਸਾਡੇ ਪੜ੍ਹੇ ਲਿਖੇ ਬੱਚੇ ਆਉਣ ਲੱਗ ਪਏ। ਫਿਰ ਇਹਨਾਂ ਨੇ ਇਹ ਵੀ ਇੱਕ ਸੋਚਿਆ ਕਿ ਅਸੀਂ ਕਿਉਂ ਨਾ ਇੰਡੀਆ ਤੋਂ ਜਾਂ ਹੋਰ ਦੁਨੀਆ ਤੋਂ ਜਿਹੜੇ ਪੜ੍ਹੇ ਲਿਖੀ ਲੇਬਰ ਅਸੀਂ ਇੰਪੋਰਟ ਕਰੀਏ, ਨਾ ਕਿ ਅਸੀਂ ਪਹਿਲਾਂ ਜਦੋਂ ਅਸੀਂ ਪੱਕੇ ਹੋਏ ਆ ਉਦੋਂ ਪਹਿਲਾਂ ਸਾਨੂੰ ਇੰਗਲਿਸ਼ ਪੜ੍ਹਾਉਣ ਦੀਆਂ ਕਲਾਸਾਂ ਵੀ ਫ੍ਰੀ ਲਵਾਉਂਦੇ, ਸਭ ਕੁਝ ਕਰਦੇ, ਪੱਲਿਓਂ ਪੈਸੇ ਦੇ ਕੇ, ਨਾਲ ਸਾਨੂੰ ਤਨਖਾਹ ਦਿੰਦੇ, ਨਾਲ ਇੰਗਲਿਸ਼ ਪੜ੍ਹਾਉਂਦੇ।
ਅੱਛਾ ਜੀ।
ਤਾਂ ਉਦੋਂ ਇਹਨਾਂ ਨੇ ਸੋਚਿਆ ਵੀ ਨਹੀਂ, ਇਹ ਕੰਮ ਗਲਤ ਹੈ, ਅਸੀਂ ਕਿਉਂ ਨਾ ਪੜ੍ਹੀ ਲਿਖੀ ਲੇਬਰ ਹੀ ਇੰਪੋਰਟ ਕਰੀਏ ਤੇ ਨਾਲੇ ਉਹ ਸਟੂਡੈਂਟ ਆਉਣਗੇ, ਨਾਲੇ ਸਾਨੂੰ ਪੈਸੇ ਬਣਾਉਣੇ, ਬਜਾਏ ਸਾਨੂੰ ਪੈਸੇ ਦੇਣ ਦੇ। ਉਹਨਾਂ ਨੇ ਇੱਕ ਆਪਣਾ ਸੋਰਸ ਲੱਭਿਆ ਕਿ ਅਸੀਂ ਇਹਨਾਂ ਨੂੰ ਪੱਕੇ ਤਾਂ ਕਰਦਾ ਹੀ ਹੁੰਦਾ ਇਹਨਾਂ ਨੇ ਕਿ ਜਿਹੜੀ ਪੱਕੇ ਵੀ ਕਰੀਏ ਤੇ ਇਹਨਾਂ ਤੋਂ ਪੈਸੇ ਵੀ ਕਮਾਈਏ।
ਜੀ।
ਸਾਨੂੰ ਅਸੀਂ ਜਿਹੜੇ ਮਾਈਗ੍ਰੈਂਟ ਆ, ਉਹ ਕੋ ਆਸਟ੍ਰੇਲੀਆ ਦੇ ਵਿੱਚ ਪੈਸਾ ਬਣਾਉਣ ਦਾ ਇੱਕ ਸਾਧਨ ਬਣੇ।
ਇਹ ਕਿਹੜੇ ਸੰਨ ਦੇ ਵਿੱਚ ਇਹ ਸਰਕਾਰ ਨੇ ਇਹ ਲਾਅ ਲਿਆਂਦਾ ਸੀਗਾ ਵੀ ਆਪਾਂ ਪੱਕੇ ਉੱਥੋਂ ਦੇ ਮਾਈਗ੍ਰੈਂਟ ਜਿਹੜੇ ਲਿਆਉਣੇ ਨੇ ਤਾਂ ਉਹ ਇੰਗਲਿਸ਼ ਸਪੀਕਿੰਗ ਵਾਲੇ ਹੋਣ, ਸਕਿਲਡ ਮਾਈਗ੍ਰੇਸ਼ਨ ਅਸੀਂ ਲੈ ਕੇ ਆਈਏ?
ਨਾ, ਇਹ ਤਾਂ ਬਹੁਤ ਵਿਦ 70, ਇਹ ਤਾਂ 80 ਵਿੱਚ ਇਹਨਾਂ ਦੇ ਸਾਈਡ ਜਦੋਂ ਸਟੂਡੈਂਟ ਆਉਣੇ ਸ਼ੁਰੂ ਹੋਏ।
ਜੀ।
ਇੱਕ ਇਹ ਪਾਲਿਸੀ ਜਿਹੜੀ ਹੈ, ਇਹ ਇਕੱਲੇ ਆਸਟ੍ਰੇਲੀਆ ਦੇ ਨਹੀਂ, ਇਹ ਇੰਗਲੈਂਡ, ਕੈਨੇਡਾ, ਜਰਮਨੀ, ਨਿਊਜ਼ੀਲੈਂਡ, ਇਹ ਸਾਰੇ ਕੰਟਰੀਆਂ ਦੀ, ਇੱਕ ਕਾਮਨਵੈਲਥ ਕੰਟਰੀਆਂ ਸਾਰਿਆਂ ਨੇ ਡਿਸਾਈਡ ਕੀਤਾ ਕਿ ਅਸੀਂ ਜਿਹੜੀ ਇੰਡੀਆ ਦੀ, ਖਾਸ ਕਰ ਮੈਂ ਪਾਰਟਿਕੂਲਰਲੀ ਕਹੂੰਗਾ ਕਿਉਂਕਿ ਇੰਡੀਆ 'ਚ ਪੜ੍ਹੇ ਲਿਖੇ ਨੌਜਵਾਨ ਵਿਹਲੇ ਫਿਰਦੇ ਆ, ਬਹੁਤ ਅਨਇੰਪਲੋਇਡ ਸੀ, ਤੇ ਇਹਨਾਂ ਨੇ ਇੱਕ ਬੜੀ ਚਲਾਕੀ ਨਾਲ ਇਹ ਸੋਚਿਆ ਵੀ ਨਾਲੇ ਤਾਂ ਪੜ੍ਹੇ ਲਿਖੇ ਨੌਜਵਾਨ ਹੀ ਉਹ ਸਾਰੇ ਸੀ ਵੀ ਨੌਜਵਾਨ ਨੌਜਵਾਨ ਇੰਪੋਰਟ ਕੀਤੇ ਨੇ, ਉਹਨੂੰ ਪੜ੍ਹੀ ਲਿਖੀ ਲੇਬਰ ਕਹਿੰਦੇ ਆ।
ਜੀ।
ਇਹ ਪੜ੍ਹੀ ਲਿਖੀ ਲੇਬਰ ਇਹਨਾਂ ਨੇ ਇੰਪੋਰਟ ਕੀਤੀ ਕਿਉਂਕਿ 72 ਵਿੱਚ ਪਾਲਿਸੀ ਜਿਹੜੀ ਵਾਈਟ ਆਸਟ੍ਰੇਲੀਆ ਪਾਲਿਸੀ ਉਹ ਖਤਮ ਹੋ ਚੁੱਕੀ ਸੀ ਤੇ ਇਹਨਾਂ ਨੂੰ ਪੜ੍ਹੀ ਲਿਖੀ ਲੇਬਰ ਦੀ ਲੋੜ ਸੀ।
ਜੀ।
ਉਹ ਡਿਜੀਟਲ, ਇਹਨਾਂ ਦੀ ਡਿਜੀਟਲ ਭੁੱਖ ਨੂੰ ਪੂਰਾ ਕਰਨ ਲਈ ਉਹ ਇੰਡੀਅਨ ਲੇਬਰ ਇਹਨਾਂ ਦੇ ਪੂਰੀ ਫਿੱਟ ਬੈਠੀ ਸੀ।
ਜੀ। ਜੀ। ਸਾਡੇ ਦਰਸ਼ਕਾਂ ਨੂੰ ਆਪਣੇ ਪਰਿਵਾਰ ਬਾਰੇ ਵੀ ਜ਼ਰੂਰ ਦੱਸੋ ਜੀ। ਜਦੋਂ ਤੁਸੀਂ ਇੱਥੇ ਆਏ ਸੀਗੇ ਤਾਂ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਆਏ ਸੀਗੇ ਕਿ ਬੱਚੇ ਬਾਅਦ ਚ ਆਏ ਸੀਗੇ, ਤੁਸੀਂ ਪਹਿਲਾਂ ਆਏ ਸੀਗੇ? ਤਾਂ ਉਦੋਂ ਕੀ ਮੁਸ਼ਕਲਾਂ ਆਈਆਂ, ਸਕੂਲਾਂ ਦੇ ਵਿੱਚ ਬੱਚੇ ਗਏ, ਉਹਨਾਂ ਨੇ ਕਿਵੇਂ ਜਾ ਕੇ ਉੱਥੇ ਆਪਣੇ ਆਪ ਨੂੰ ਉਹਨਾਂ ਲੋਕਾਂ ਦੇ ਵਿੱਚ ਐਡਜਸਟ ਕੀਤਾ ਤੇ ਕੀ ਚੈਲੰਜਸ ਸੀਗੇ ਜਿਹੜੇ ਤੁਸੀਂ ਫੇਸ ਕੀਤੇ?
ਅਸੀਂ ਜਦੋਂ 78 ਵਿੱਚ ਇੱਥੇ ਮੂਵ ਮੈਲਬਨ ਹੋ ਗਏ ਤਾਂ ਫਿਰ ਅਸੀਂ ਦੋਨਾਂ ਨੇ ਸਪਾਂਸਰ ਕੀਤਾ, ਮੈਂ ਤੇ ਮੇਰੇ ਮਿੱਤਰ ਨੇ। ਤਾਂ ਸਾਡੇ ਦੋਨਾਂ ਦੀਆਂ ਵਾਈਫਸ ਵੀ ਇਕੱਠੇ ਹੀ ਆ ਤੇ ਬੱਚੇ ਵੀ ਇਕੱਠਿਆਂ ਨੇ ਉਹਨਾਂ ਨੇ ਟਰੈਵਲ ਕੀਤਾ, ਉੱਥੋਂ ਇਕੱਠੇ ਜਹਾਜ਼ ਤੇ ਆਏ ਉਹ। ਤਾਂ ਉਦੋਂ ਮੇਰੇ ਤਿੰਨ ਬੱਚੇ ਸੀ ਤਾਂ ਉਹਨਾਂ ਦੇ ਦੋ ਬੱਚੇ ਸੀ। ਤਾਂ ਅਸੀਂ ਫਿਰ ਇੱਥੇ ਬੱਚਿਆਂ ਦੇ, ਅਸੀਂ ਮੈਲਬਨ ਆਉਣ ਦਾ ਕਾਰਨ ਹੀ ਇਹ ਸੀ ਕਿ ਬੱਚਿਆਂ ਨੂੰ ਅਸੀਂ ਚੰਗੀ ਐਜੂਕੇਸ਼ਨ ਦੇ ਸਕੀਏ।
ਜੀ।
ਤਾਂ ਇੱਥੇ ਜਦੋਂ ਅਸੀਂ ਦੇਖਿਆ ਸਕੂਲਾਂ 'ਚ ਜਾ ਜੂ ਕੇ ਜਿੱਥੇ, ਤੇ ਇੱਥੇ ਇੱਕ ਨਾਰਮਲ ਜਿਹੜਾ ਗਵਰਨਮੈਂਟ ਸਕੂਲ ਵੀ ਆ, ਉਹਦਾ ਸਟੈਂਡਰਡ ਵੀ ਸਾਡੇ ਗ੍ਰਾਮਰ ਸਕੂਲਾਂ ਵਰਗਾ ਸੀਗਾ ਉੱਥੇ। ਤੇ ਸਾਡੀਆਂ ਨੌਕਰੀਆਂ ਵੀ ਉਦੋਂ ਮਤਲਬ ਛੋਟੇ ਛੋਟੀ ਗ੍ਰੇਡ ਦੀਆਂ ਨੌਕਰੀਆਂ ਸੀਗੀਆਂ, ਤਾਂ ਅਸੀਂ ਕਿਹਾ ਚੱਲ ਅਸੀਂ ਇੰਨੇ ਕੁ ਤਾਂ ਅਫੋਰਡ ਕਰ ਹੀ ਸਕਾਂਗੇ।
ਜੀ।
ਬਾਕੀ ਉਦੋਂ ਐਜੂਕੇਸ਼ਨ, ਜਦੋਂ ਅਸੀਂ ਆਏ ਹਾਂ ਉਦੋਂ ਸਾਰੀ ਐਜੂਕੇਸ਼ਨ ਫ੍ਰੀ ਸੀ, ਕੋਈ ਕੋਈ ਪੈਸਾ ਨਹੀਂ ਦੇਣਾ ਪੈਣਾ ਤੁਹਾਨੂੰ।
ਜੀ।
ਤੇ ਬਲਕਿ ਉਹਨਾਂ ਦਿਨਾਂ ਤੱਕ ਕਈ ਵਾਰੀ ਲੰਚ ਵੀ ਜਿਹੜਾ ਬੱਚਿਆਂ ਨੂੰ ਸਕੂਲ ਦਿੰਦੇ ਹੁੰਦੇ ਸੀ ਫ੍ਰੀ ਆਫ ਚਾਰਜ।
ਅੱਛਾ ਜੀ।
ਤਾਂ ਉਦੋਂ ਫਿਰ ਇਸ ਕਰਕੇ ਉਦੋਂ ਸਾਨੂੰ ਬੱਚੇ ਅਸੀਂ ਪ੍ਰਾਇਮਰੀ ਸਕੂਲ 'ਚ ਦਾਖਲ ਕੀਤੇ। ਫਿਰ ਬੱਚੇ ਉੱਥੋਂ, ਮੇਰੇ ਬੱਚਿਆਂ ਨੇ ਪੰਜਵੀਂ ਸਕੂਲ 'ਚ ਦੋ ਬੱਚਿਆਂ ਨੇ ਸਕਾਲਰਸ਼ਿਪ ਵਿਨ ਕੀਤਾ। ਫਿਰ ਉਹ ਸੈਂਟਰਲ ਸਕੂਲ 'ਚ ਚਲੇ ਗਏ ਮੂਨੀ ਪੌਂਡਸ।
ਅੱਛਾ ਜੀ।
ਤਾਂ ਉੱਥੇ ਫਿਰ ਉਹ ਸੈਂਟਰਲ ਸਕੂਲ 'ਚ ਉੱਥੋਂ ਮੂਨੀ ਪੌਂਡ ਵਿਨ ਕਰਕੇ ਫਿਰ ਉਹ ਸਟ੍ਰੈਥਫੋਰਡ ਹਾਈ ਸਕੂਲ 'ਚ ਉਹਨਾਂ ਨੂੰ ਹਾਈ ਸਕੂਲ ਕੀਤਾ ਉਹਨਾਂ ਨੇ।
ਜੀ।
ਉਸ ਤੋਂ ਬਾਅਦ ਯੂਨੀਵਰਸਿਟੀ ਚਲੇ ਗਏ ਤੇ ਅੱਜ ਕੱਲ੍ਹ ਉਹ ਵਧੀਆ ਸੋਹਣੇ ਸੈੱਟ, ਸਾਰਾ ਵਧੀਆ ਆਪਦੇ ਜੌਬਸ ਤੇ ਸੈੱਟ ਨੇ।
ਜੀ।
ਤੇ ਬੱਚਿਆਂ ਲਈ ਕੋਈ ਉਹਨਾਂ ਦੀ ਐਜੂਕੇਸ਼ਨ ਲਈ ਕੋਈ ਬਹੁਤਾ ਇੰਨਾ ਮੈਨੂੰ ਸਟਰਗਲ ਨਹੀਂ ਕਰਨੀ ਪਈ। ਬੱਚੇ ਆਪਣੇ ਭਾਰਤੀਆਂ ਦੇ ਬੱਚੇ ਮੋਸਟਲੀ ਇੰਟੈਲੀਜੈਂਟ ਹੀ ਹੁੰਦੇ ਨੇ, ਤੇ ਇਸ ਕਰਕੇ ਉਹ ਜੇ ਤੁਹਾਡਾ ਘਰੇ ਡਿਸਪਲਿਨ ਠੀਕ ਹੋਵੇ ਤਾਂ ਬੱਚੇ ਵਧੀਆ ਆਪਣੇ ਸਾਰੇ ਬੱਚਿਆਂ ਦੇ, ਸਾਰੇ ਭਾਰਤੀਆਂ ਦੇ ਬੱਚੇ ਤਕਰੀਬਨ ਬਹੁਤ ਸੈੱਟ ਨੇ ਇੱਥੇ।
ਜੀ। ਜੀ।
ਹਾਂ।
ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਅਸੀਂ ਅਗਲੇ ਪ੍ਰੋਗਰਾਮ ਦੇ ਵਿੱਚ ਇੱਕ ਨਵਾਂ ਟੌਪਿਕ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। ਤੁਸੀਂ ਸਾਨੂੰ ਆਪਣੇ ਕਮੈਂਟਾਂ ਦੇ ਵਿੱਚ ਸੁਝਾਅ ਦਿਓ, ਕਿਹੜੇ ਟੌਪਿਕ ਤੇ ਤੁਸੀਂ ਸੰਧੂ ਸਾਹਿਬ ਤੋਂ ਜਾਣਨਾ ਚਾਹੁੰਦੇ ਹੋ। ਜਦੋਂ ਇਹ ਇੱਥੇ ਪੁਰਾਣੇ ਆਏ ਤਾਂ ਕੀ ਇਹਨਾਂ ਨੇ ਆਪਣੀਆਂ ਕੁਝ ਖੱਟੀਆਂ ਮਿੱਠੀਆਂ ਯਾਦਾਂ ਸਾਡੇ ਨਾਲ ਹਾਲੇ ਤਾਂ ਸਾਂਝੀਆਂ ਕੀਤੀਆਂ ਨੇ, ਤਾਂ ਕੀ ਤੁਸੀਂ ਹੋਰ ਇਹਨਾਂ ਤੋਂ ਜਾਣਕਾਰੀ ਲੈਣ ਲਈ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਅੱਜ ਲਈ ਇੰਨਾ ਹੀ। ਸਤਿ ਸ੍ਰੀ ਅਕਾਲ। ਮਿਹਰਬਾਨੀ ਸੰਧੂ ਸਾਹਿਬ।
ਬਹੁਤ ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਹਮੇਸ਼ਾ ਹੀ।